ਨਾਭਾ ਸਰਕੂਲਰ ਰੋਡ ਤੇ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦਾ ਦਫ਼ਤਰ ਹੈ। ਉਸ ਤੋਂ ਦਫ਼ਤਰ ਦੇ ਕੁਛ ਦੂਰੀ ਤੇ, ਦੋ ਸੌ ਮੀਟਰ ਦੀ ਦੂਰੀ ਤੇ ਇੱਕ ਭਰੂਣ ਮਿਲਦਾ। ਪ੍ਰਾਈਵੇਟ ਹਸਪਤਾਲ ਵੀ ਆ। ਪ੍ਰਾਈਵੇਟ ਹਸਪਤਾਲ ਦੀ ਬੈਕ ਸਾਈਡ ਭਾਵੇਂ ਕਿ ਇੱਕ ਮੈਡੀਕਲ ਤੌਰ ਤੇ ਹਸਪੀਟਲ ਹੈ ਜਿਹੜਾ ਪਿਛਲੇ ਪੈਂਤੀ ਸਾਲਾਂ ਤੋਂ, ਚਾਲੀ ਸਾਲਾਂ ਤੋਂ ਇਹ ਚੱਲਦਾ ਆ ਰਿਹਾ ਐਡਮਿਟ, ਕਿਉਂਕਿ ਇੱਥੇ ਡਿਲੀਵਰੀ ਕੇਸ ਤਾਂ ਨਹੀਂ ਹੁੰਦੇ, ਪਰ ਆਮ ਲੋਕਾਂ ਦਾ ਇਲਾਜ ਹੈ ਜਿਹੜਾ ਡਾਕਟਰ ਵੱਲੋਂ ਕੀਤਾ ਜਾਂਦਾ। ਤਾਂ ਡਾਕਟਰ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ, ਭਰੂਣ ਨੂੰ ਆਪਦੇ ਕਬਜ਼ੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਡੈੱਡ ਹਾਊਸ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ। ਇੱਥੇ ਫੋਰੈਂਸਿਕ ਟੀਮਾਂ ਅ, ਵੱਲੋਂ ਵੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਭਰੂਣ ਕਿਵੇਂ ਆਇਆ ਇੱਥੇ। ਪੰਜ ਤੋਂ ਸੱਤ ਮਹੀਨਿਆਂ ਦਾ ਭਰੂਣ ਆ ਜਿਹੜਾ ਦੱਸਿਆ ਜਾ ਰਿਹਾ, ਪਰ ਡਾਕਟਰ ਦੇ ਬਿਆਨਾਂ ਦੇ ਆਧਾਰ ਤੇ ਐਫ ਆਰ I Nabha ਕੋਤਵਾਲੀ ਦੇ ਵਿੱਚ ਦਰਜ ਆ ਜਿਹੜੀ ਹੋ ਚੁੱਕੀ ਆ। ਪਰ ਕਿਤੇ ਨਾ ਕਿਤੇ ਕਿਸੇ ਕਲਯੁਗੀ ਮਾਂ ਵੱਲੋਂ ਜਿਹੜਾ ਇੱਕ ਵੱਡਾ ਕਦਮ ਆ ਜਿਹੜਾ ਉਹ ਕੀ ਸੋਚ ਸਮਝ ਕੇ ਚੁੱਕਿਆ ਗਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਦੇਖੋ, ਗੱਲ ਇਹ ਹੈ ਮਾਨ ਸਾਹਿਬ, ਅੱਜ ਕੱਲ੍ਹ ਬੜਾ ਇਹ ਚੱਲਿਆ ਹੋਇਆ, ਕੋਈ ਵੀ ਹੈ ਨਾ ਜੀ ਕਿਤੇ ਵੀ ਕਰਕੇ ਕੋਈ ਸਿੱਟ ਜਾਂਦਾ ਜਾਂ ਕਰ ਜਾਂਦਾ। ਜਿੱਥੇ ਤੱਕ ਤੁਹਾਡੀ ਵੀ ਜਾਣਕਾਰੀ ਹੈ ਅਤੇ ਮੈਂ ਹੈ ਨਾ ਜੀ, ਮੈਂ ਵੀ ਇੱਥੇ ਰਹਿ ਰਿਹਾ ਪਿਛਲੇ ਚਾਲੀ ਪੰਜਾਹ ਸਾਲ ਤੋਂ। ਇਹ ਹੋਸਪਿਟਲ ਤਕਰੀਬਨ ਚਾਲੀ ਸਾਲ ਪੁਰਾਣਾ ਹੋਸਪਿਟਲ ਹੈ ਜੀ, ਅਤੇ ਇੱਥੇ ਨਾ ਤਾਂ ਕੋਈ ਓਪਰੇਸ਼ਨ, ਨਾ ਕੋਈ ਇੱਥੇ ਡਿਲੀਵਰੀ, ਨਾ ਕੁਛ ਵੀ ਇਹੋ ਜਿਹਾ ਕੁਛ ਹੁੰਦਾ ਨਹੀਂ ਗਾ। ਰੂਟੀਨ ਦੇ ਪੇਸ਼ੈਂਟ ਆਉਂਦੇ ਨੇ ਜੀ ਇੱਥੇ, ਰੂਟੀਨ ਦੇ ਪੇਸ਼ੈਂਟ ਆਏ, ਮੈਡੀਸਨ ਦੇ ਆਏ, ਅੱਜ ਕੱਲ੍ਹ ਡੇਂਗੂ ਦਾ ਸੀਜ਼ਨ ਚੱਲ ਰਿਹਾ ਜਾਂ ਹੋਰ ਹੈ, ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜੀ। ਠੀਕ ਹੈ, ਹੁਣ ਪੇਸ਼ੈਂਟ ਦੇ ਨਾਲ ਕੋਈ ਆਇਆ, ਕਿਵੇਂ ਕਰ ਗਿਆ, ਕੀ ਕਰ ਗਿਆ, ਰੱਖ ਗਿਆ। ਜੋ ਡਾਕਟਰ ਸਾਹਿਬ ਦਾ ਇੱਥੇ ਸੀਗਾ, ਬੀਇੰਗ ਏ ਰਿਸਪੋਂਸੀਬਲ ਪਰਸਨ, ਪੁਰਾਣੇ ਡਾਕਟਰ ਨੇ ਇੱਥੇ ਸ਼ਹਿਰ ਦੇ, ਉਹਨਾਂ ਨੇ ਬੀਇੰਗ ਏ ਰਿਸਪੋਂਸੀਬਿਲਟੀ ਆਪਣੇ ਸਮਝਦੇ ਹੋਏ ਪੁਲਿਸ ਨੂੰ ਐਫ ਆਈ ਆਰ ਲਾਂਚ ਕਰਾਤੀ ਜੀ, ਅਤੇ ਪੁਲਿਸ ਨੇ ਅੱਗੇ ਫੋਰੈਂਸਿਕ ਟੀਮ ਅੱਜ ਭੇਜ ਦਿੱਤੀ ਹੈ, ਅਤੇ ਜੋ ਅੱਗੇ ਫਰਦਰ ਹੋਊਗਾ ਉਹ ਫੋਰੈਂਸਿਕ ਟੀਮ ਦੇਖੂਗੀ ਜੀ।
ਮੈਂ ਜਦ ਸਾਨੂੰ ਜੀ ਅਸੀਂ ਦੇਖਿਆ, ਅਸੀਂ ਐਫ ਆਈ ਆਰ ਲਾਂਚ ਕਰਵਾਈ, ਕੰਪਲੇਂਟ ਲਿਖਾਉਣ ਵਾਸਤੇ ਮੈਂ ਹੀ ਗਿਆ ਸੀ। ਅਤੇ ਦੂਸਰੀ ਗੱਲ ਫਿਰ ਪੁਲਿਸ ਟੀਮ ਆਈ, ਫੋਰੈਂਸਿਕ ਟੀਮ ਆਈ, ਉਹਨਾਂ ਨੇ ਸਾਰਾ ਦੇਖਿਆ ਅਤੇ ਉਹ ਜਿਹੜੇ ਫੀਟਸ ਸੀ ਉਹਨੂੰ ਲੈ ਗਏ ਚੱਕ ਕੇ।
ਹੂੰ ਕੀ ਅ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕੋਈ ਕਿਸ ਤਰ੍ਹਾਂ ਦਾ ਹਸਪੀਟਲ ਵਿੱਚ ਤੁਸੀਂ ਟ੍ਰੀਟਮੈਂਟ ਜਿਹੜਾ ਅ, ਮਰੀਜ਼ਾਂ ਨੂੰ?
ਮੇਰਾ ਤਾਂ ਜੀ ਮੈਡੀਕਲ ਦਾ ਹੀ ਕੰਮ ਹੈ, ਕੋਈ ਸਰਜਰੀ, ਕੋਈ ਗਾਇਨੀ ਮੇਰੇ ਕੋਲ ਕੋਈ ਇਸ ਤਰ੍ਹਾਂ ਨਹੀਂ ਹੈ।
ਹੂੰ, ਕੋਈ ਸ਼ੱਕ ਕਿਸ ਤਰ੍ਹਾਂ ਕੋਈ ਲੱਗ ਸਕਦਾ?
ਇਹ ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ।
ਅ, ਰਾਤ ਸਾਨੂੰ ਡਾਕਟਰ ਰਾਜਵੰਤ ਸਿੰਘ ਨੇ ਜੀ ਇੱਥੇ, ਉਹਨਾਂ ਦਾ ਪਾਲ ਨਰਸਿੰਗ ਹੋਮ ਹੈ ਸਰਕੂਲਰ ਰੋਡ ਤੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਬਾਈ ਦਰਜ ਕਰੀ ਹੈ, ਇਕਾਨਵੇਂ ਤੇ ਚੁਰਾਨਵੇਂ ਬੀ ਐਨ ਐਸ ਦੋ ਹਜ਼ਾਰ ਤੇਈ ਦੀਆਂ ਧਾਰਾਵਾਂ 'ਤੇ। ਉਹਨਾਂ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਦਾ ਹਸਪੀਟਲ ਹੈ ਜੀ, ਪਰਮਿਸਿਸ ਦੇ ਅੰਦਰ ਹੀ ਹੈ ਵੈਸੇ, ਉੱਥੇ ਹੀ ਉਹਨਾਂ ਦਾ ਮਕਾਨ ਹੈ ਪਿਛਲੇ ਪਾਸੇ, ਮੂਹਰਲੇ ਪਾਸੇ ਹਸਪੀਟਲ ਹੈ, ਸਾਰਾ ਕਵਰਡ ਹੈ ਜੀ ਉਹ। ਉਹਦੀ ਅ, ਵਾਰਡ ਕਹਿੰਦੇ ਨੇ ਉਹ, ਵਾਰਡ ਦੀ ਬੈਕ ਸਾਈਡ ਤੇ ਕੂਲਰ ਦੇ ਕੋਲ ਜੀ ਭਰੂਣ, ਮਨੁੱਖੀ ਬੱਚੇ ਦਾ ਭਰੂਣ ਮਿਲਿਆ ਜੀ, ਪੂਰਾ ਤਿਆਰ ਹੀ ਹੈ ਤਕਰੀਬਨ, ਗਲਿਆ ਸੜਿਆ ਸੁੰਡ ਚੱਲਦੇ ਸੀ ਉਹਦੇ ਜੀ।
ਐਫ I R ਦਾ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਜੀ ਕੋਈ, ਉਹਨਾਂ ਨੇ ਆ ਕੇ ਸਪੋਰਟ ਦੀ ਇੰਸਪੈਕਸ਼ਨ ਕੀਤੀ ਹੈ ਸਾਰੀ ਤੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਪੋਸਟਮਾਰਟਮ ਕਰਾਵਾਂਗੇ ਜੀ। ਭਰੂਣ ਹੈ ਜਿਹੜਾ ਉਹ ਮੋਰਚਰੀ 'ਚ ਰਾਤ ਰਖਵਾਤਾ ਸੀ ਅਸੀਂ।
ਕੋਈ ਸ਼ੱਕ?
ਸਤਾਈ ਦਸ ਨੂੰ ਵੀ ਹੋ ਸਕਦਾ ਹੈ ਵੀ ਉਹ ਉਹਦੇ ਨਾਲ ਰਿਲੇਟਡ ਹੋਵੇ ਨੇ ਜੀ, ਹਲੇ ਅਸੀਂ ਇਨਵੈਸਟੀਗੇਟ ਕਰ।
ਠੀਕ ਹੈ ਜੀ। ਕੋਈ ਪਤਾ?